ਆਓ ਆਪਾਂ ਚੱਲੀਏ ਜਗਰਾਵਾਂ ਦੇ ਮੇਲੇ ਤੇ। ਜੇਕਰ ਮੇਲਿਆਂ ਦੀ ਗੱਲ ਆਉਂਦੀ ਆ ਤਾਂ ਜਗਰਾਉਂ ਦੀ ਰੋਸ਼ਨੀ, ਜਗਰਾਉਂ ਦਾ ਘੋੜੇ ਤੇ ਘੋੜੀਆਂ ਦਾ ਮੇਲਾ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ। ਆਓ ਆਪਾਂ ਅੱਜ ਤੁਹਾਨੂੰ ਦਿਖਾਉਂਦੇ ਹਾਂ ਜਗਰਾਉਂ ਦੇ ਮੇਲੇ ਵਿੱਚ ਆਏ ਘੋੜੇ ਤੇ ਘੋੜੀਆਂ ਤੇ ਹੋਰ ਜਾਨਵਰ। ਸਾਡੀ ਪੂਰੀ ਟੀਮ ਦੀ ਕੋਸ਼ਿਸ਼ ਹੈ ਕਿ ਅਸੀਂ ਤੁਹਾਨੂੰ ਪੁਰਾਣਾ ਕਲਚਰ ਆਪਣੇ ਚੈਨਲ ਤੇ ਦਿਖਾਈਏ। ਵੀਡੀਓ ਬਾਰੇ ਆਪਣੇ ਸੁਝਾਅ ਤੇ ਲਾਇਕ ਕਮੈਂਟ ਜ਼ਰੂਰ ਕਰਨਾ ਜੀ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਮੇਰੀਆਂ ਹੋਰ ਵੀ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਮੇਰੀ ਪੂਰੀ ਟੀਮ ਵੱਲੋਂ ਸਾਰਿਆਂ ਨੂੰ ਪਿਆਰੀ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜਗਰਾਵਾਂ ਦਾ ਮੇਲਾ, ਘੋੜੇ ਤੇ ਘੋੜੀਆਂ ਤੇ ਹੋਰ ਕਈ ਜਾਨਵਰ ਜੋ ਮੇਲੇ ਦੇ ਵਿੱਚ ਆਏ ਨੇ। ਮੇਲੇ ਦੇ ਵਿੱਚ ਲੈ ਕੇ ਚੱਲਦੇ ਹਾਂ ਤੇ ਨਾਲੇ ਆਪਾਂ ਗੱਲਬਾਤ ਕਰਾਂਗੇ। ਆਓ ਤੁਹਾਨੂੰ ਲੈ ਕੇ ਚੱਲੀਏ ਮੇਲੇ ਦੇ ਵਿੱਚ। ਆਓ ਚੱਲੀਏ ਮੇਲੇ ਦੇ ਵਿੱਚ। ਮੇਲੇ 'ਚ ਤੁਹਾਨੂੰ ਦਿਖਾਈਏ ਘੋੜੇ। ਘੋੜੇ ਕਿਹੜੀ ਲਾਈਨ ਦੇ ਨੇ, ਕਿਹੜੇ ਘੋੜੇ ਦੀ ਕਿਹੜੀ ਮਾਂ, ਕਿਹੜਾ ਪਿਓ, ਕਿਹੜੀ ਨਾਨੀ, ਇਹ ਤੁਹਾਨੂੰ ਸਾਰੇ ਇਹ ਮੇਲੇ ਦੇ ਵਿੱਚ ਦੇਖਣ ਨੂੰ ਮਿਲ ਜਾਣਗੇ। ਮੇਲੇ ਦੇ ਵਿੱਚ ਡੌਗ ਵੀਰ ਆਪਣੇ ਲੈ ਕੇ ਆਏ ਨੇ ਵੇਚਣ
ਲੈ ਬ੍ਰਦਰ, ਕੀ ਰੇਟ ਆ?
ਪਚਾਸੀ ਸੌ ਦਾ ਮੇਲ ਆ ਵੀਰੇ, ਪਚਵੰਜਾ ਸੌ ਦੀ ਫੀਮੇਲ ਆ।
ਵਾਸਤੇ।
ਮੇਲ ਦਾ ਕੀ ਰੇਟ ਆ?
ਪਚਾਸੀ ਸੌ। ਹਾਂ ਵੀ ਭਗਤਾ ਭਾਈ ਕੋਲ ਆ ਵੀਰੇ ਆਪਣਾ ਪਿੰਡ।
ਆਪਾਂ ਕਿਹੜੇ ਪਿੰਡ ਤੋਂ ਵੀਰੇ ਆਏ ਆ? ਭਾਈ ਭਗਤ।
ਆ ਜੈਡ ਬਲੈਕ ਆ, ਦੋ ਫੀਮੇਲ ਆ।
ਓਕੇ,
ਜੈਡ ਬਲੈਕ ਵੀ ਲੈ ਫੀਮੇਲ ਆ, ਦੋ ਫੀਮੇਲ ਆ, ਤਿੰਨ ਮੇਲ ਆਪਣੇ ਕੋਲ।
ਇਹਦਾ ਕੀ ਰੇਟ ਆ?
ਹਾਂ ਹਾਂ, ਪਚਾਸੀ ਸੌ ਦਾ ਮੇਲ ਆ ਜੀ, ਪਚਵੰਜਾ ਸੌ ਦੀ ਫੀਮੇਲ। ਆਹੋ, ਆ ਫੀਮੇਲ ਆ। ਆ ਸਿਟੀ ਦੀ ਫੀਮੇਲ ਆ ਜੀ, ਤਿੰਨ ਮਹੀਨੇ ਤੋਂ ਪਲੱਸ, ਪਚਾਸੀ ਸੌ ਰੁਪਏ ਦਾ ਜੀ।
ਇਹਦਾ ਕੀ ਰੇਟ ਆ? ਓਕੇ,
ਆਹ ਕਲਚਰ ਪਾਉਣ ਦੀ ਫੀਮੇਲ ਆ ਜੀ, ਪੈਂਹਠ ਸੌ ਰੁਪਈਆ ਬਾਈ।
ਚਲੋ ਆਪਾਂ ਹੁਣ ਚੱਲਦੇ ਹਾਂ ਅੱਗੇ ਮੇਲੇ ਦੇ ਵਿੱਚ। ਮੇਲੇ ਦੇ ਵਿੱਚ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਦੁਕਾਨਦਾਰਾਂ ਨੇ ਆਪਣੀਆਂ ਦੁਕਾਨ ਲਾਈਆਂ ਹੋਈਆਂ ਨੇ, ਜਿਸ ਦੇ ਵਿੱਚ ਮੁਰਗੇ, ਕਬੂਤਰ, ਬੱਤਖਾਂ, ਕੈਟ, ਡੌਗ, ਹੋਰ ਵੀ ਕਈ ਤਰ੍ਹਾਂ ਦੇ ਜਾਨਵਰ ਤੁਹਾਨੂੰ ਇੱਥੇ ਦੇਖਣ ਨੂੰ ਤੇ ਖਰੀਦਣ ਨੂੰ ਮਿਲ ਜਾਣਗੇ। ਆ ਤੁਸੀਂ ਦੇਖ ਸਕਦੇ ਹੋ ਮੇਲੇ ਦੇ ਵਿੱਚ ਜੋ ਛੋਟੇ ਛੋਟੀਆਂ ਚਿੜੀਆਂ, ਇਹ ਵੀ ਸੇਲ ਤੇ ਆਈਆਂ ਹੋਈਆਂ ਨੇ, ਤੁਸੀਂ ਇਹਨਾਂ ਨੂੰ ਖਰੀਦ ਸਕਦੇ ਹੋ। ਮੁਰਗੇ ਆ, ਕੈਟ ਬੈਠੀ ਆ। ਆ ਮੇਲੇ ਦੇ ਵਿੱਚ ਬਾਈ ਕੈਟ ਵੀ ਆਈ ਹੋਈ ਆ। ਜੇ ਕਿਸੇ ਨੇ ਕੈਟ ਖਰੀਦਣੀ ਹੋਵੇ ਤਾਂ ਉਹ ਇਹ ਵੀਰਾਂ ਤੋਂ ਕੈਟ ਵੀ ਖਰੀਦ ਸਕਦੇ ਨੇ। ਚਲੋ ਆਪਾਂ ਚੱਲੀਏ ਮੇਲੇ ਦੇ ਵਿੱਚ। ਉਹ ਤੁਹਾਨੂੰ ਦਿਖਾ ਰਹੇ ਹਾਂ ਘੋੜੇ, ਅਲੱਗ-ਅਲੱਗ ਸਟੱਡ ਫਾਰਮਾਂ ਤੋਂ ਘੋੜੇ ਆਏ ਹੋਏ ਨੇ ਤੇ ਆਓ ਤੁਹਾਨੂੰ ਲੈ ਕੇ ਚੱਲੀਏ ਮੇਲੇ ਦੇ ਵਿੱਚ ਤੇ ਮੇਲੇ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਸਟੱਡ ਫਾਰਮਾਂ ਦੇ ਘੋੜੇ, ਜੋ ਕਿ ਮੇਲਾ ਹਰੇਕ ਸਾਲ ਜਗਰਾਵਾਂ ਲੱਗਦਾ। ਜੇ ਜਗਰਾਵਾਂ ਦੀ ਗੱਲ ਕਰੀਏ ਤਾਂ ਜਗਰਾਵਾਂ ਦੀ ਰੋਸ਼ਨੀ ਮਸ਼ਹੂਰ ਆ, ਇਸੇ ਤਰ੍ਹਾਂ ਹੀ ਇਹ ਘੋੜਿਆਂ ਦਾ ਮੇਲਾ ਵੀ ਪੂਰਾ ਮਸ਼ਹੂਰ ਆ। ਫਤਿਹ ਫਾਰਮ ਦੀ ਸ਼ਾਨ। ਇੱਕ ਪੈਰ ਘੱਟ ਤੁਰਨਾ, ਤੁਰਨਾ ਮੜਕ ਦੇ ਨਾਲ। ਫਤਿਹ ਫਾਰਮ ਦਾ ਇਹ ਘੋੜਾ ਤਾਜ ਸਟੱਡ ਫਾਰਮ, ਪਿੰਡ ਲੱਲਾ ਦਾ ਘੋੜਾ, ਜੋ ਕਿ ਮੇਲੇ ਦੇ ਵਿੱਚ ਪਹਿਲੀ ਵਾਰ ਆਇਆ। ਲੋਕ ਇਹ ਘੋੜੇ ਨੂੰ ਖੜ੍ਹ ਖੜ੍ਹ ਕੇ ਦੇਖਦੇ ਸੀ। ਪੁੱਤਾਂ ਵਾਂਗ ਘੋੜੇ ਜੋ ਪਾਲਦੇ ਨੇ। ਇੱਕ ਸਾਈਡ ਬਾਈ ਤੇਜੀ, ਦੂਈ ਸਾਈਡ ਸਿਮਰਜੀਤ।
ਫਤਿਹ ਤਾਜ ਸਟੱਡ ਫਾਰਮ, ਪਿੰਡ ਲਾਲ ਕਲਾਂ, ਤਹਿਸੀਲ ਸਮਰਾਲਾ ਦਾ ਇਹ ਘੋੜਾ ਮੇਲੇ ਵਿੱਚ ਖਿੱਚ ਦਾ ਕੇਂਦਰ ਬਣਿਆ ਹੋਇਆ। ਲੋਕ ਇਹਨੂੰ ਖੜ੍ਹ ਖੜ੍ਹ ਕੇ ਦੇਖਦੇ ਨੇ। ਸਰਦਾਰ ਬਲਦੇਵ ਸਿੰਘ ਦਾ ਇਹ ਘੋੜਾ ਜੋ ਅੱਜ ਇਸ ਮੇਲੇ ਦੇ ਵਿੱਚ ਆਇਆ ਹੋਇਆ। ਸਰਦਾਰ ਬਲਦੇਵ ਸਿੰਘ ਦਾ ਨਾਂ ਕੋਨੇ-ਕੋਨੇ ਦੇ ਵਿੱਚ ਲੋਕ ਜਾਣਦੇ ਨੇ ਕਿ ਬਲਦੇਵ ਸਿੰਘ ਨੇ ਕਿੰਨੀ ਮਿਹਨਤ ਕੀਤੀ ਆ। ਅੱਜ ਸਰਦਾਰ ਬਲਦੇਵ ਸਿੰਘ ਦਾ ਘੋੜਾ ਜਗਰਾਵਾਂ ਦੇ ਮੇਲੇ ਦੇ ਵਿੱਚ ਆਇਆ ਹੋਇਆ। ਲੋਕ ਫਤਿਹ ਸਟੱਡ ਫਾਰਮ ਦਾ ਘੋੜਾ ਲੋਕ ਖੜ੍ਹ ਖੜ੍ਹ ਕੇ ਦੇਖਦੇ ਨੇ। ਅੱਜ ਜੇ ਸਰਦਾਰ ਬਲਦੇਵ ਸਿੰਘ ਹੁੰਦੇ ਤਾਂ ਉਹਨਾਂ ਨੇ ਵੀ ਮੇਲੇ ਦੇ ਵਿੱਚ ਨਾਲ ਆਉਣਾ ਸੀ। ਜਗਰਾਉਂ ਦੇ ਵਿੱਚ ਮੇਲਾ ਬੜਾ ਧੂਮ ਤੇ ਧਾਮ ਨਾਲ ਮਨਾਇਆ ਜਾ ਰਿਹਾ, ਜਿਨ੍ਹਾਂ ਦੇ ਵਿੱਚ ਫਤਿਹ ਤਾਜ ਸਟੱਡ ਫਾਰਮ ਲੱਲਾਂ ਇੱਥੇ ਪਹੁੰਚੇ ਨੇ।
ਫਤਿਹ ਮੇਲੇ ਦੀ ਸ਼ਾਨ। ਕੀ ਹਾਲ ਹੈ ਵੀਰ ਜੀ? ਆਓ ਆਪਾਂ ਤੇਜ਼ੀ ਨਾਲ ਗੱਲ ਕਰਦੇ ਵੀਰ ਨਾਲ। ਵੀਰੇ ਕਿਹੜੀ?
ਇਹ ਵੀਰੇ ਆਪ ਘੋੜਾ ਇਹ ਸੂਰਤ ਦਾ ਸੀਗਾ ਬੱਚਾ, ਠੀਕ ਹੈ ਨੀ, ਰਾਜਸਥਾਨ ਸੀਗਾ ਘੋੜਾ ਜੀ।
ਠੀਕ ਹੈ ਜੀ, ਠੀਕ ਆ ਜੀ, ਠੀਕ ਆ ਜੀ,
ਉਹਦਾ ਪਿਓ ਦਾ ਸੂਰਜ ਸੀਗਾ ਜੀ। ਇਹ ਸਾਦੇ ਲਾਈਨ ਚੋਂ ਆ ਬਈ।
ਠੀਕ ਆ ਜੀ।
ਹਾਂਜੀ, ਇਹਦੀ ਉਮਰ ਹੈਗੀ ਆ ਚੌਂਤੀ ਮਹੀਨੇ ਜੀ।
ਤੇ ਕੱਦ?
ਕੱਦ ਹੈਗਾ ਚੌਂਹਠ ਇੰਚ ਜੀ।
ਠੀਕ ਆ, ਠੀਕ ਆ ਜੀ।
ਹਾਂਜੀ
ਮੇਲੇ ਤੇ ਤੁਸੀਂ ਪਹਿਲੀ ਵਾਰ ਆਏ ਹੋ ਕਿ ਹਰੇਕ ਸਾਲ ਆਉਂਦੇ ਹੋ?
ਹਾਂਜੀ ਪਹਿਲੀ ਵਾਰ ਨਹੀਂ ਮੈਂ ਆਇਆ ਵੀਰੇ ਘੋੜਾ ਦਾ ਪਹਿਲੀ ਵਾਰ ਆਇਆ ਹਾਂ, ਰਿਕਸ਼ਾ ਲਾਉਣੇ ਸੀ। ਹਾਂਜੀ ਹਾਂਜੀ
ਠੀਕ ਆ, ਠੀਕ ਆ ਜੀ। ਮੇਲਾ ਐਤਕੀ ਤੁਹਾਨੂੰ ਕਿੱਦਾਂ ਲੱਗਿਆ?
ਮੇਲਾ ਸਾਰੀ ਵਧੀਆ ਹੁੰਦਾ ਬਾਈ ਜੀ ਕਰਾਂ, ਮੰਡੀ ਬਹੁਤ ਵਧੀਆ ਮੰਡੀ ਲੱਗਦੀ ਜਗਰਾਵਾਂ ਦੀ ਕਰਾਂ ਜੀ, ਯਾਨੀ ਪੰਜਾਬ ਚੋਂ ਮੰਨੀ ਪਰਮੰਨੀ ਮੰਡੀ ਜੀ ਕਰਾਂ, ਬਹੁਤ ਭਰਦੀ ਮੰਡੀ ਆ ਵੀ।
ਜਗਰਾਵਾਂ ਦੀ ਰੋਸ਼ਨੀ ਮਸ਼ਹੂਰ ਆ ਤੇ ਘੋੜੇ ਤੇ ਘੋੜੀਆਂ ਦਾ ਮੇਲਾ ਮਸ਼ਹੂਰ ਆ।
ਹਾਂਜੀ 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 ਰੋਸ਼ਨੀ ਮੇਲਾ ਤੇ ਮੰਡੀ ਸੇਮ ਹੀ ਹੁੰਦੀ ਆ ਬਾਈ ਜੀ ਇਹ।
ਫਾਰਮ ਪਿੰਡ ਲਾਲ ਕਲਾਂ, ਨੰਬਰ ਹੈ ਨੜਿਨਵੇਂ ਇੱਕ ਸੌ ਇਕਵੰਜਾ ਬਿਆਲੀ ਜ਼ੀਰੋ ਜ਼ੀਰੋ ਨੌ।
ਪਹਿਲਾਂ ਵਾਲੇ ਮੇਲੇ ਨਾਲੋਂ ਹੁਣ ਵਾਲੇ ਮੇਲੇ ਦਾ ਕਿੱਦਾਂ ਕਿੰਨਾ ਕੁ ਫਰਕ ਲੱਗਦਾ ਤੁਹਾਨੂੰ?
ਐਤਕੀ ਬਹੁਤ ਰੁਝਾਨ ਆ ਲੋਕਾਂ ਦਾ ਮੇਲੇ ਦਾ, ਮੇਲਾ ਫੁੱਲ ਭਰਿਆ ਹੋਇਆ। ਇੱਕ ਜਿਹੜਾ ਪੰਦਰਾਂ ਦਿਨ ਪਿੱਛੇ ਹੋ ਗਿਆ ਉਹਦੇ ਕਰਕੇ ਜ਼ਿਆਦੇ ਆ ਵੀ ਪਹਿਲਾਂ ਗਰਮੀ ਜ਼ਿਆਦੇ ਸੀਗੀ।
ਘੋੜੇ ਦਾ ਕੱਦ? ਓਕੇ ਜੀ, ਠੀਕ ਠੀਕ ਆ, ਠੀਕ ਆ ਜੀ।
ਫੱਟੀ ਵਾਲਾ ਚੌਂਹਠ ਇੰਚ, ਚੌਂਤੀ ਮਹੀਨੇ ਉਮਰ ਆ ਹਜੇ। ਸਟੱਡ ਸਰਵਿਸ ਲਈ ਓਪਨ ਆ ਹੁਣ ਇਹ।
ਆਹ ਦੇਖ ਬਾਈ ਚੋਬਰ ਕਿਵੇਂ ਛਾਲਾਂ ਮਾਰਦਾ। ਇਹ ਘੋੜੇ ਖੁੱਲੇ ਦਿਲ ਵਾਲਾ ਹੀ ਬੰਦਾ ਰੱਖ ਸਕਦਾ, ਜਿਹਨੂੰ ਘੋੜੇ ਰੱਖਣ ਦਾ ਸ਼ੌਂਕ ਹੋਵੇ। ਘੋੜੇ ਦੇਖ ਰਹੇ ਹੋ ਕਿੱਦਾਂ ਕਮਾਲ ਦੇ ਘੋੜੇ, ਕੱਦ ਕਾਠ, ਕਿਉਂ ਨੱਚਦਾ ਚੋਬਰ। ਆਹ ਦੇਖੋ ਘੋੜੇ ਦਾ ਕੱਦ। ਬਈ ਆਹ ਘੋੜਾ ਦੇਖ ਚੋਬਰ ਕਿਵੇਂ ਛਾਲਾਂ ਮਾਰਦਾ। ਆਹ ਲੈ, ਖਿੱਚ ਖਿੱਚ ਖਿੱਚ।
ਮੇਲੇ ਦੇ ਵਿੱਚ ਬਾਈ ਦੇਖਣ ਨੂੰ ਮਿਲ ਜੂ ਕਿ ਜਾਨਵਰਾਂ ਨੂੰ ਕਿੱਦਾਂ ਪਿਆਰ ਕਰਦੇ ਨੇ, ਆਪਣੇ ਪੁੱਤਾਂ ਨਾਲੋਂ ਵੀ ਵੱਧ ਇਹਨਾਂ ਨੂੰ ਪਾਲਦੇ ਨੇ, ਪੁੱਤਾਂ ਵਾਂਗ ਇਹਨਾਂ ਦੀ ਸਾਂਭ ਸੰਭਾਲ ਕਰਦੇ ਨੇ। ਮੇਲੇ ਦੇ ਵਿੱਚ ਖਾਣ ਪੀਣ ਦਾ ਖਾਸ ਪ੍ਰਬੰਧ, ਜਿਹੜੇ ਵੀ ਮੇਲੇ ਦੇ ਵਿੱਚ ਆਏ ਨੇ ਵੀਰ, ਉਹਨਾਂ ਦੇ ਲਈ ਮੇਲੇ ਦੇ ਵਿੱਚ ਦੁਕਾਨਾਂ ਲੱਗੀਆਂ ਹੋਈਆਂ ਨੇ। ਜੇਕਰ ਤੁਸੀਂ ਜਾਨਵਰਾਂ ਲਈ ਕੋਈ ਵੀ ਚੀਜ਼ ਖਰੀਦਣੀ ਹੋਵੇ, ਦਵਾਈਆਂ ਜਾਂ ਕੋਈ ਰੱਸਾ, ਖੁੰਡੀ, ਪਟੇ, ਹੋਰ ਵੀ ਕੋਈ ਤਰ੍ਹਾਂ ਦਾ ਤੁਸੀਂ ਸਮਾਨ ਖਰੀਦਣਾ ਹੋਵੇ, ਤੁਸੀਂ ਮੇਲੇ ਦੇ ਵਿੱਚੋਂ ਖਰੀਦ ਸਕਦੇ ਹੋ।
ਬਾਬਾ ਫਰੀਦ ਜੀ ਦਾ ਅਨਮੋਲ ਪਸ਼ੂ ਮਸਾਲਾ।
ਮੇਲੇ ਦੇ ਵਿੱਚ ਦੁਕਾਨਾਂ ਮਸਾਲਿਆਂ ਦੀਆਂ ਵੀ ਲੱਗੀਆਂ ਹੋਈਆਂ ਨੇ।
ਲੈ ਵੀ ਖੁੰਡੀਆਂ,
ਤੁਸੀਂ ਆਪਣੀ ਪਸੰਦ ਦਾ ਕੋਲ ਖੜ੍ਹ ਕੇ ਮਸਾਲਾ ਤੁਸੀਂ ਆਪ ਤਿਆਰ ਕਰਵਾ ਸਕਦੇ ਹੋ। ਖੁੰਡੀਆਂ
ਘੋੜਿਆਂ ਦੇ,
ਘੋੜਿਆਂ ਵਾਸਤੇ, ਡੋਗ ਡੋਗੀਆਂ ਵਾਸਤੇ ਪਟੇ, ਕਾਠੀਆਂ, ਹੋਰ ਵੀ ਅਨੇਕ ਤਰ੍ਹਾਂ ਦਾ ਸਮਾਨ ਤੁਹਾਨੂੰ ਮੇਲੇ ਦੇ ਵਿੱਚੋਂ ਖਰੀਦਣ ਨੂੰ ਮਿਲ ਜਾਊ।
ਡੋਗੀਆਂ ਦੇ ਪਟੇ ਮੰਡੀ ਦੇ ਵਿੱਚ ਤੁਹਾਨੂੰ ਮਿਲ ਜਾਏਗਾ ਸਮਾਨ।
ਇੱਕ ਵਾਰ ਤੁਸੀਂ ਜਗਰਾਵਾਂ ਦੇ ਮੇਲੇ 'ਤੇ ਜ਼ਰੂਰ ਆਇਓ, ਤੁਹਾਨੂੰ ਪਤਾ ਲੱਗ ਜੂ ਕਿ ਜਾਨਵਰਾਂ ਨੂੰ ਵੀਰ ਕਿੱਦਾਂ ਪਿਆਰ ਕਰਦੇ ਨੇ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਬਾਰੇ ਆਪਣੇ ਸੁਝਾਅ ਲਾਇਕ ਕਮੈਂਟ ਜ਼ਰੂਰ ਕਰਨਾ ਜੀ। ਜੇਕਰ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਕਿ ਮੇਰੀਆਂ ਆਉਣ ਵਾਲੀਆਂ ਹੋਰ ਵੀ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਮੈਂ ਤੁਹਾਡਾ ਆਪਣਾ Rampal Singh news and vlog YouTube channel. ਜੇਕਰ ਕਿਸੇ ਨੇ ਪ੍ਰੋਗਰਾਮ ਲਾਈਵ ਕਰਵਾਉਣਾ ਹੋਵੇ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਮੋਬਾਇਲ ਨੰਬਰ ਬਾਹਠ ਅੱਸੀ ਇਕਵੰਜਾ ਇੱਕੀ ਸੌ 'ਤੇ। ਜੇਕਰ ਤੁਹਾਡੇ ਕੋਲ ਕੋਈ ਵੀ ਸੇਧ ਦੇਣ ਵਾਲੀ ਵੀਡੀਓ ਹੋਈ ਤਾਂ ਤੁਸੀਂ ਸਾਡੇ ਨਾਲ ਮੋਬਾਇਲ 'ਤੇ ਸੰਪਰਕ ਕਰ ਸਕਦੇ ਹੋ।
ਫਤਿਹ ਫਾਰਮ ਦੀ ਸ਼ਾਨ। ਫਤਿਹ ਤਾਜ ਸਟੱਡ ਫਾਰਮ, ਪਿੰਡ ਲਾਲ ਕਲਾਂ, ਤਹਿਸੀਲ ਸਮਰਾਲਾ। ਫਤਿਹ ਫਾਰਮ ਦੀ ਸ਼ਾਨ। ਨੀਲੋਂ ਦੇ ਪੁਲ ਤੋਂ ਡੇਢ ਕਿਲੋਮੀਟਰ ਅੱਗੇ। ਜਗਰਾਵਾਂ ਮੇਲਾ ਘੋੜੇ ਘੋੜੀਆਂ ਦਾ। ਦੁੱਲਾ ਰਤਨ ਦਾ ਬੱਚਾ, ਅਲਵਤ ਦਾ ਪੋਤਾ, ਪਿੰਡ ਬਹੋਨਾ, ਮੋਗਾ। ਫਤਿਹ ਸਟੱਡ ਫਾਰਮ, ਪਿੰਡ ਬਸੀਆਂ, ਲੁਧਿਆਣਾ। ਮਾਝੂ ਕੇ ਬਲੱਡ ਲਾਈਨ, ਸ਼ਹਿਨਸ਼ਾਹ ਦਾ ਪੁੱਤਰ, ਆਜ਼ਾਦ ਦਾ ਪੁੱਤਰ।
ਮੇਲੇ ਦੇ ਵਿੱਚ ਜਾਨਵਰ ਬੜੇ ਦੂਰੋਂ ਦੂਰੋਂ ਲੈ ਕੇ ਆਏ ਨੇ। ਜਗਰਾਵਾਂ ਦੀ ਮੰਡੀ ਬਹੁਤ ਮਸ਼ਹੂਰ ਆ ਪੰਜਾਬ ਦੇ ਵਿੱਚ। ਆਓ ਤੁਹਾਨੂੰ ਲੈ ਕੇ ਚੱਲੀਏ ਮੰਡੀ ਦੇ ਵਿੱਚ ਹੋਰ ਤੁਹਾਨੂੰ ਦਿਖਾਈਏ ਜਾਨਵਰ। ਫੌਜੀ stud farm Pathur U S A, Dhillon ਵਾਲੀ stud farm. Welcome to Dhillon ਵਾਲੀ ਸਟੱਡ ਫਾਰਮ। ਇਹ ਆ ਜੀ ਵਾਰਸ ਪੰਜਾਬ ਰਾਜ ਸਰੂਪ ਢਿੱਲੋਂ ਵਾਲੀ ਸਟੱਡ ਫਾਰਮ ਤੇ ਬਹੁਤ ਹੀ ਵਧੀਆ ਘੋੜੇ ਤੇ ਘੋੜੀਆਂ, ਖੁਸ਼ ਬਖਸ਼। ਇਹ ਆ ਜੀ ਪਵਨ ਰਾਜ ਢਿੱਲੋਂ ਫਾਰਮ ਤੇ ਰੌਣਕਾਂ ਲੱਗੀਆਂ ਹੋਈਆਂ ਨੇ। ਆ ਨੇ ਬਾਈ Arjan stud, Arjan stud farm. ਖਾਣ ਪੀਣ ਵਾਲੀਆਂ ਦੁਕਾਨਾਂ। ਜਗਰਾਉਂ ਮੇਲੇ ਤੇ ਅਲੱਗ-ਅਲੱਗ ਜਿੱਦਾਂ ਹਰਿਆਣਾ, ਹਿਮਾਚਲ, ਜੋਧਪੁਰ, ਹੋਰ ਵੀ ਕਈ ਇਲਾਕਿਆਂ ਤੋਂ ਇੱਥੇ ਘੋੜੇ ਖਰੀਦਣ ਆਏ।